ਵਿਸ਼ਨੂੰ ਮੰਗਲਮ ਗਰੁੜਧਵਜਾय ਮੰਗਲਮ ਪੁੰਡਰੀਕਾक्षाय ਮੰਗਲਾਯ ਤਨੋ ਹਰਿ। ਓਮ ਕੇਸ਼ਵਾय ਨਮः, ਮਾਧਵਾय ਨਮः, ਨਾਰਾਇਣਾय ਨਮੋ ਨਮः। ये सबको दो थोड़ा थोड़ा थोड़ा।
ਨਾਲ ਹੋਈ ਮਾਤਾ ਜੀ, ਨਾਲ ਹੋਈ।
ਕੋਈ ਨਹੀਂ।
ਨਾਲ ਹੋਈ, ਨਾਲ ਨਾਲ ਹੋਈ।
ਤੂੰ ਪਾਈ ਰੱਖ ਔਰ ਆਪਣੇ ਪਾਇਆ ਉਧਰ ਕਰ ਦੇ, ਕੋਈ ਪਾ ਲਾ।
ਵਾਹ ਜੀ ਵਾਹ। ਨਾਲ ਹੋਈ ਜੀ, ਫੋਟੋ ਕਰ ਪਾਓ, ਪਾਓ ਜੀ।
ਪਿੱਛੇ ਨਹੀਂ ਹੋ ਜਾ। ਅੱਛਾ ਰੱਖ। ਹਾਂ, ਆ ਜਾਓ ਅੱਗੇ। ਮੱਥਾ ਟੇਕ ਲੈਣਗੇ ਚੱਠਾ ਸਾਹਿਬ।
ਹਾਂ ਜੀ, ਹਾਂ ਹਾਂ ਜੀ, ਚੱਠਾ ਸਾਹਿਬ।
ਠੀਕ ਹੈ ਜੀ। ਨਾਰਾਇਣਾय ਨਮਸਕృਤਮ ਨਮਸਕృਤਮ ਮਹਾ। ਓਮ ਹਰੀ ਓਮ ਸਵਸਤੀ ਨਾ ਇੰਦਰੋ ਸਵਸਤੀ ਨਾ ਪੂਖਾ ਵਿਸ਼ਵਵੇਦਾः ਸਵਸਤੀ ਨਾ ਤਾਰਕ੍ਯ ਵਰਿਸ਼ਠਨੇਮੀ। ਓਮ ਬ੍ਰਹਮਾ ਮੁਰਾਰੀ ਤ੍ਰਿਪੁਰਾਰੀ ਭਾਨੂ।
ਕੁੰਡਾ ਖੋਲ ਕੇ
ਪਹਿਲਾਂ ਫਿਰ ਸਾਹਮਣੇ ਉਹਦੇ ਪੱਤੇ ਬੰਨੇ ਫਿਰ।
ਚਲੋ ਬਾਕੀ ਤੁਸੀਂ ਬੰਨ ਦਿਓ।
स्वास्तिक में
ਬੰਨਣਾ ਇੱਕ ਮਿੰਟ, ਇੱਕ ਦੇ ਬੰਨ ਦਿੰਦੇ ਹੋ।
ਆਰੇ ਟਾਈਟ ਕਰਕੇ ਬੰਨਤੀ।
ਹਾਂਜੀ।
ਇਹ ਨਾ ਖੁੱਲੇ।
ਠੀਕ ਹੈ ਜੀ, ਬਸ ਤੁਹਾਡੀ ਬੰਨੀ ਕਿੱਥੇ?
ਤੁਮ ਸਭ ਕੇ ਸੁਆਮੀ, ਓਮ ਜੈ ਜਗਦੀਸ਼ ਹਰੇ। ਤੁਮ ਕਰੁਣਾ ਕੇ ਸਾਗਰ, ਤੁਮ ਪਾਲਨ ਕਰਤਾ ਸੁਆਮੀ, ਤੁਮ ਰਕਸ਼ਾ ਕਰਤਾ। ਸੰਕਟ ਦਾਸ ਜਨੋ ਕੇ ਅਵਗੁਣ ਬੰਸੀ ਵਾਲਾ ਦੂਰ ਕਰੇ। ਓਮ ਜੈ ਜਗਦੀਸ਼ ਹਰੇ। ਜੋ ਧਿਆਵੇ ਫਲ ਪਾਵੇ, ਦੁਖ ਬਿਨਸੇ ਮਨ ਕਾ, ਸੁਆਮੀ ਦੁਖ ਬਿਨਸੇ ਮਨ ਕਾ। ਸੁਖ ਸੰਪਤੀ ਘਰ ਆਵੇ, ਸੁਖ ਸ਼ਾਂਤੀ ਘਰ ਆਵੇ। ਓਮ ਜੈ ਜਗਦੀਸ਼ ਹਰੇ। ਮਾਤ ਪਿਤਾ ਤੁਮ ਮੇਰੇ, ਸ਼ਰਨ ਪੜੂੰ ਮੈਂ ਕਿਸ ਕੀ, ਸੁਆਮੀ ਸ਼ਰਨ ਪੜੂੰ ਕਿਸਕੀ, ਤੁਮ ਬਿਨ ਔਰ ਨ ਦੂਜਾ, ਪ੍ਰਭੂ ਬਿਨ ਔਰ ਨ ਦੂਜਾ, ਆਸ ਕਰੂੰ ਮੈਂ ਜਿਸ ਕੀ।
ਤੁਮ
ਹਰਿ ਓਮ ਜੈ ਜਗਦੀਸ਼। ਤੁਮ ਪੂਰਨ ਪਰਮਾਤਮਾ ਤੁਮ।
ਰਮੇਸ਼ ਭੋਲਾ ਜੀ, ਸ਼ਿਵ ਭੋਲਾ ਨਿਸ਼ਕਾਮ ਸੇਵਾ ਸੰਮਤੀ ਦੇ ਸਾਰੇ ਹੀ ਮੈਂਬਰ ਸਾਹਿਬਾਨ, ਸ਼ਹਿਰ ਦੇ ਪਤਵੰਤੇ ਸੱਜਣ, ਜੋ ਮੈਂ ਦੇਖ ਰਿਹਾ ਬਹੁਤ ਦੇਰ ਤੋਂ, ਕਾਫੀ ਲੰਬੇ ਸਮੇਂ ਤੋਂ ਇਹ ਕਰਦੇ ਆ ਰਹੇ ਨੇ, ਇਹ ਕੋਈ ਛੋਟਾ ਮੋਟਾ ਕੰਮ ਨਹੀਂ ਹੈ। ਜੋ ਮੈਂ ਦੇਖਿਆ, ਆਪਣੀ ਸੰਸਥਾ ਤੇ ਦੇਖਿਆ, ਲੋਕ ਇਕੱਠੇ ਹੁੰਦੇ ਨੇ, ਸਾਲ ਦੋ ਸਾਲ ਕਰਿਆ, ਬਾਅਦ ਦੇ ਚ ਉਹਨਾਂ ਦੇ ਪੁਆੜੇ ਪੈ ਜਾਂਦੇ ਨੇ ਔਰ ਸਾਰੀਆਂ ਸੰਸਥਾਵਾਂ ਖਿੰਡ ਜਾਂਦੀਆਂ ਨੇ। ਬਹੁਤ ਦੇਖਿਆ। ਮੈਂ ਆਪਣੀ ਬੜਾਈ ਕਰਾਂ ਆਪਣੇ ਲਈ, ਮੈਂ ਇੱਕ ਸੰਸਥਾ ਚਲਾ ਰਿਹਾ ਪੂਰੇ ਹਿੰਦੁਸਤਾਨ ਦੀ, ਉਹਦਾ ਨਾਮ ਹੈ F C I executive staff, register number ਗਿਆਰਾਂ ਅਠਵੰਜਾ, ਪੂਰੇ ਹਿੰਦੁਸਤਾਨ ਦੇ ਵਿੱਚ ਹੈ, ਹਰੇਕ ਕੋਨੇ ਦੇ ਵਿੱਚ ਹੈ। ਅਗਰ ਆਪਾਂ ਲੇਹ ਲਦਾਖ ਜਾਈਏ ਤਾਂ ਉੱਥੇ ਵੀ ਸਾਡੇ ਮੈਂਬਰ ਹੈਗੇ ਨੇ, ਕਿਸੇ ਕੋਨੇ ਜਾਈਏ, ਕਿਸੇ ਕੋਨੇ 'ਚ। ਤੇ ਮੈਂ ਕਈ ਵਾਰੀ ਸੋਚਦਾ ਵੀ ਇੱਕ ਜਿਹੜਾ ਐਮਐਲਏ ਹੁੰਦਾ ਹੈ, ਉਹ ਸ਼ਹਿਰ ਦਾ ਹੁੰਦਾ ਹੈ, ਔਰ ਜਿਹੜਾ ਮੈਨੂੰ ਸਤਿਕਾਰ ਮਿਲਿਆ ਹੈ ਸਤਾਨਵੇਂ ਤੋਂ ਲੈ ਕੇ ਅੱਜ ਕੰਟੀਨਿਊ, ਮੈਨੂੰ ਤੇਈ ਤਸਾ ਤੀਹ ਸਾਲ ਆਲ ਇੰਡੀਆ ਪ੍ਰੈਜ਼ੀਡੈਂਟ ਹੋ ਗਏ ਔਰ ਮੈਂ ਰਿਟਾਇਰ ਹੋ ਗਿਆ ਬਾਈ ਦੇ ਵਿੱਚ, ਔਰ ਮੈਨੂੰ ਅੱਜ ਵੀ ਕੰਟੀਨਿਊ ਕਰਨ ਲਈ ਕਿਹਾ ਜਾ ਰਿਹਾ। ਮੈਂ ਉਹਨਾਂ ਨੂੰ ਬਹੁਤ ਰਿਕੁਐਸਟ ਕਰੀ, ਪਰ ਉਹ ਖਹਿੜਾ ਨਹੀਂ ਛੱਡਦੇ। ਮੈਂ ਇਹ ਗੱਲ ਕਰ ਰਿਹਾ, ਤੁਸੀਂ ਜਿਹੜਾ ਇਹ ਉਪਰਾਲਾ ਕੀਤਾ ਹੈ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਮੈਂ ਇਹਦੇ ਵਿੱਚ ਆਪਣੇ ਵੱਲੋਂ ਇਕੱਤੀ ਹਜ਼ਾਰ ਰੁਪਇਆ ਇਹਦੇ ਵਿੱਚ ਪਾ ਰਿਹਾ ਔਰ ਮੈਂ ਕੋਸ਼ਿਸ਼ ਕਰੂੰਗਾ ਜਦ ਤੱਕ ਤੁਸੀਂ ਇਹ ਸੰਸਥਾ ਚਲਾਓਗੇ, ਮੈਂ ਇਸ ਸੰਸਥਾ ਨਾਲ ਜੁੜਿਆ ਰਹੂੰਗਾ। ਮੇਰੇ ਵੱਲੋਂ ਸ਼ਾਇਦ ਪਰਮਾਤਮਾ ਨਾ ਕੋਈ ਇਹੋ ਜਿਹੀ ਕਮੀ ਆਉਣ ਦੇਵੇ। ਪਰਮਾਤਮਾ ਜੋ ਕੁਝ ਦਿੱਤਾ ਹੈ, ਉਹਦੀ ਰਜ਼ਾ 'ਚ ਰਹਿ ਕੇ ਆਪਾਂ ਖਰਚ ਕਰਨਾ ਸਿੱਖਿਆ ਹੈ। ਇਕੱਲੇ ਕਮਾਉਣਾ ਨਹੀਂ ਸਿੱਖਿਆ, ਖਰਚ ਕਰਨਾ ਵੀ ਸਿੱਖਿਆ ਹੈ। ਮੈਂ ਤੁਹਾਨੂੰ ਫੇਰ ਸਾਰੀ ਸੰਸਥਾ ਨੂੰ, ਭੋਲਾ ਸਿ- ਸ਼ਿਵ ਭੋਲਾ ਨਿਸ਼ਕਾਮ ਸੇਵਾ ਸਮਿਤੀ ਨੂੰ ਬਹੁਤ ਬਹੁਤ ਵਧਾਈ, ਧੰਨਵਾਦ, thank you.
ਜੈਕਾਰਾ ਸ਼ੇਰਾਂ ਵਾਲੀ ਮਾਤਾ ਕਾ। ਬੋਲ ਸਾਚੇ ਦਰਬਾਰ ਕੀ ਜੈ।
ਕੀ ਕਹੋਗੇ ਇਸ ਮੌਕੇ ਤੇ, ਅੱਜ ਕੀ ਪ੍ਰੋਗਰਾਮ ਸੀ ਆਪਣਾ ਜੀ?
ਇਹ ਸਾਡੇ ਸ਼ਿਵ ਭੋਲਾ ਨਿਸ਼ਕਾਮ ਸੇਵਾ ਸੰਮਤੀ ਵੱਲੋਂ ਇਸ ਵਾਰ ਹਰ ਸਾਲਾਂ ਦੀ ਤਰ੍ਹਾਂ ਸੱਤ ਲੜਕੀਆਂ ਦੇ ਵਿਆਹ ਸ਼ਹਿਰ ਨਿਵਾਸੀਆਂ ਦੇ ਭਰਾਵਾਂ ਦੇ, ਵੀਰਾਂ ਦੇ, ਭੈਣਾਂ ਦੇ ਸਹਿਯੋਗ ਦੇ ਨਾਲ ਬੜੀ ਧੂਮ-ਧਾਮ ਦੇ ਨਾਲ ਮੰਗਲਾ ਆਸ਼ਰਮ ਗਊਸ਼ਾਲਾ ਵਿਖੇ ਕੀਤੇ ਜਾ ਰਹੇ ਨੇ। ਅਸੀਂ ਸਾਰਿਆਂ ਦਾ, ਸ਼ਹਿਰ ਨਿਵਾਸੀਆਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਵੱਧ ਚੜ੍ਹ ਕੇ ਦਾਨ ਦਿੱਤਾ ਔਰ ਇਸ ਮਹਾਯੱਗ ਦੇ ਵਿੱਚ ਆਪਣਾ ਹਿੱਸਾ ਪਾਇਆ। ਔਰ ਤਕਰੀਬਨ ਛੱਤੀ ਸਾਲਾਂ ਤੋਂ ਮੈਂ ਇਨਕੇ ਇਸ ਸੰਸਥਾ ਦੇ ਵਿੱਚ ਪ੍ਰਧਾਨ ਨਾਤੇ ਜੁੜਿਆ ਹੋਇਆ ਔਰ ਪਰਮਾਤਮਾ ਦੀ ਕਿਰਪਾ ਦੇ ਨਾਲ, ਉਹਦੇ ਆਸ਼ੀਰਵਾਦ ਦੇ ਨਾਲ ਇਹ ਕਾਰਜ ਕਰ ਰਿਹਾ ਔਰ ਅੱਗੇ ਵੀ ਇਸੇ ਤਰ੍ਹਾਂ ਹੀ ਨਿਰੰਤਰ ਚੱਲਦਾ ਰਹੂਗਾ। ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਕੋਈ ਵੀ ਕੰਮ ਹੋਵੇ, ਜਿਵੇਂ ਪੋਲੀਓ ਦੀਆਂ ਦਵਾਈਆਂ ਪਿਲਾਉਣੀਆਂ ਔਰ ਜੁੱਤੀਆਂ ਦੀ ਸੇਵਾ ਔਰ ਕਿਤੇ ਤੀਰਥ ਸਥਾਨ 'ਤੇ ਮੇਲਿਆਂ ਦੀ ਸੇਵਾ ਜਾਂ ਜ਼ਰੂਰਤਮੰਦ ਲੜਕੀਆਂ ਦੀ ਸੇਵਾ, ਜ਼ਰੂਰਤਮੰਦ ਲੜਕੀਆਂ ਦੇ ਵਿਆਹ, ਜੋ ਵੀ ਕਾਰਜ ਹੈ ਸਾਨੂੰ ਜਨਤਾ ਦੇਊਗੀ, ਅਸੀਂ ਉਸ ਨੂੰ ਸਿਰ ਮੱਥੇ ਲਾ ਕੇ ਪੂਰ ਚੜਾਵਾਂਗੇ। ਵੀ ਸਾਡਾ ਸਹਿਯੋਗ ਸਹਿਯੋਗ ਦਿਓ ਔਰ ਸਾਡੇ ਨਾਲ ਮਿਲ ਜੁਲ ਕੇ ਸਾਡਾ ਸਾਡਾ ਸਾਥ ਦਿਓ ਔਰ ਸਾਡੀ ਇਹ ਸੰਸਥਾ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ ਦੇ ਯੋਗ ਸਮਝ ਕੇ ਸਾਨੂੰ ਆਪਣਾ ਆਸ਼ੀਰਵਾਦ ਦਿਓ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਾਰ-ਬਾਰ ਉਹਨਾਂ ਦੇ ਰਿਣੀ ਹਾਂ, ਜਿਹੜਾ ਕਿ ਸਾਡੇ ਇੱਕ ਬੋਲ ਦੇ ਨਾਲ ਇੱਥੇ ਸਾਡੀ ਸੰਸਥਾ ਦੇ ਹਰੇਕ ਮੈਂਬਰ ਸਾਡਾ ਨਾਲ ਸਾਡੇ ਨਾਲ ਜੁੜੇ ਹੋਏ ਨੇ ਔਰ ਇੱਕ ਬੋਲ ਦੇ ਉੱਤੇ ਇਕੱਠੇ ਹੋ ਜਾਂਦੇ ਨੇ ਔਰ ਇਸ ਪ੍ਰੇਮ ਪਿਆਰ ਦੇ ਨਾਲ ਇਸ ਸੇਵਾ ਦੇ ਵਿੱਚ ਸਾਡਾ ਸਹਿਯੋਗ ਦਿੰਦੇ ਨੇ।